ਪਿਆਰੇ ਦੋਸਤੋ, ਨਮਸਕਾਰ। Viveksahitsansaar ਚੈਨਲ Maabolipunjabi ਪੁਸਤਕਾਂ ਤੇ ਸਾਹਿਤ ਨੂੰ ਸਮਰਪਿਤ ਹੈ ਤੇ ਮੈਂ ਅਕਸਰ ਹੀ ਤੁਹਾਡੇ ਨਾਲ ਇਸ ਚੈਨਲ ਰਾਹੀਂ ਪੰਜਾਬੀ ਦੇ ਗੀਤ, ਕਵਿਤਾਵਾਂ ਸਾਂਝੇ ਕਰਦਾ ਰਹਿੰਦਾ ਹਾਂ। ਤੇ ਸਾਥੀਓ, ਤੁਹਾਡਾ ਪਿਆਰ ਤੇ ਅਸ਼ੀਰਵਾਦ ਮੈਨੂੰ ਮਿਲਦਾ ਹੈ ਤੇ ਮੇਰਾ ਹੌਸਲਾ ਵੱਧਦਾ ਹੈ, ਮੇਰਾ ਉਤਸ਼ਾਹ ਵੱਧਦਾ ਹੈ। ਤੇ ਮੈਂ ਸਦਾ ਹੀ Maabolipunjabi ਦੀ ਸੇਵਾ ਦੇ ਵਿੱਚ ਸਮਰਪਿਤ ਰਹਾਂਗਾ ਤੇ ਮਾਂ ਬੋਲੀ ਦੀ ਤਰੱਕੀ ਲਈ ਕੰਮ ਕਰਦਾ ਰਹਾਂਗਾ। ਤੇ ਪੇਸ਼ ਹੈ ਪੰਜਾਬੀ ਬੋਲੀ ਦੇ ਸਤਿਕਾਰ ਵਿੱਚ ਲਿਖਿਆ ਹੋਇਆ ਮੇਰਾ ਇੱਕ ਇਹ ਗੀਤ। ਤੇ ਸੁਣ ਕੇ ਇਸ ਗੀਤ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਨਾ। ਤੇ ਲਓ, ਪੇਸ਼ ਹੈ ਮੇਰਾ ਗੀਤ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ। ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ, ਰਹਾਂਗਾ ਪੰਜਾਬੀ ਬੋਲੀ ਦਾ ਸਦਾ ਕਰਜ਼ਦਾਰ, ਰਹਾਂਗਾ ਪੰਜਾਬੀ ਬੋਲੀ ਦਾ ਸਦਾ ਹੀ ਕਰਜ਼ਦਾਰ। ਜਨਮਦਾਤੀ ਮਾਂ ਨੇ ਇਸ ਨਾਲ ਮੈਨੂੰ ਮਿਲਾਇਆ, ਨਿੱਕੇ ਹੁੰਦੇ ਨੂੰ ਆਪ ਊੜਾ ਐੜਾ ਸਿਖਾਇਆ। ਕਰਦਾ ਹਾਂ ਬਚਪਨ ਤੋਂ ਹੀ ਪੰਜਾਬੀ ਦਾ ਸਤਿਕਾਰ, ਕਰਦਾ ਹਾਂ ਬਚਪਨ ਤੋਂ ਹੀ ਪੰਜਾਬੀ ਦਾ ਸਤਿਕਾਰ। ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ। ਸਕੂਲ ਸੀ ਜਦ ਮੈਂ ਜਾਂਦਾ ਬਸਤੇ 'ਚ ਕਾਇਤਾ ਪਾ ਕੇ, ਖੁਸ਼ੀ ਖੁਸ਼ੀ ਘਰ ਆਉਂਦਾ ਸਾਰਾ ਪਾਠ ਸੁਣਾ ਕੇ। ਪੈਂਦੀ ਸੀ ਨਾ ਕਦੇ ਵੀ ਮਾਸਟਰ ਜੀ ਤੋਂ ਮਾਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ। ਨਿੱਕੀਆਂ ਨਿੱਕੀਆਂ ਕਵਿਤਾਵਾਂ ਸੀ ਜਦ ਗਾਉਂਦਾ, ਮਾਂ ਬੋਲੀ ਦਾ ਗੀਤ ਗਾ ਸਕੂਨ ਬੜਾ ਸੀ ਆਉਂਦਾ। ਮੇਰੇ ਵੱਜਦੀ ਸੀ ਜਿਵੇਂ ਮਨ ਵਿੱਚ ਤੂੰਬੀ ਦੀ ਟਣਕਾਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ। ਮਾਂ ਤੋਂ ਮਿਲੀਆਂ ਜ਼ਿੰਦਗੀ ਦੀਆਂ ਦੁਆਵਾਂ, ਤਪਦੇ ਜੱਗ ਵਿੱਚ ਵਿਵੇਕ ਸਿਰ ਤੇ ਠੰਡੀਆਂ ਛਾਵਾਂ। ਮਾਂ ਤੋਂ ਮਿਲੀਆਂ ਜ਼ਿੰਦਗੀ ਦੀਆਂ ਦੁਆਵਾਂ, ਮਾਂ ਤੋਂ ਮਿਲੀਆਂ ਜ਼ਿੰਦਗੀ ਦੀਆਂ ਦੁਆਵਾਂ, ਤਪਦੇ ਜੱਗ ਵਿੱਚ ਵਿਵੇਕ ਸਿਰ ਤੇ ਠੰਡੀਆਂ ਛਾਵਾਂ। ਕਰਾਂ ਅਰਦਾਸ ਮਹਿਕੇ ਪੰਜਾਬੀ ਦਾ ਗੁਲਜ਼ਾਰ, ਕਰਾਂ ਅਰਦਾਸ ਮਹਿਕੇ ਪੰਜਾਬੀ ਦਾ ਗੁਲਜ਼ਾਰ। ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ, ਮੇਰੇ ਮਨ ਵਿੱਚ ਵੱਸਦਾ ਮਾਂ ਬੋਲੀ ਦਾ ਪਿਆਰ। ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਸਾਥੀਓ, ਮੇਰਾ ਇਹ ਗੀਤ ਜੋ ਕਿ Maabolipunjabi ਨੂੰ ਸਮਰਪਿਤ ਸੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਿਹੋ ਜਿਹਾ ਲੱਗਾ, ਤੇ ਇਸ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਤੁਸੀਂ ਸਾਂਝੇ ਕਰ ਸਕਦੇ ਹੋ। ਤੇ ਮੇਰੀ ਫਿਰ ਇੱਕੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਤਾਂ ਕਿ ਇਹ Maabolipunjabi ਦੀ ਇਹ ਗੀਤ ਕਵਿਤਾਵਾਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਵੱਡੇ ਪੰਜਾਬੀ ਲੋਕਾਂ ਤੱਕ ਪਹੁੰਚਣ ਤੇ ਹਰ ਥਾਂ ਤੇ Maabolipunjabi ਦਾ ਪ੍ਰਚਾਰ ਤੇ ਪ੍ਰਸਾਰ ਹੋਵੇ। ਧੰਨਵਾਦ ਜੀ।